ਤੇ ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਬਲੌਗ ਦੇ ਵਿੱਚ।
वो नीचे जो लॉक लगा है ना, लॉक को इधर खींचते हैं, इधर इधर इधर,
ਤੇ ਆਪਾਂ ਅੱਜ ਬਲੌਗ ਦੀ ਸ਼ੁਰੂਆਤ ਕਿਤੋਂ ਹੋਰ ਹੀ ਕਰਨ ਲੱਗੇ ਆ। ਬੈੱਡ ਤੋਂ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ।
ऊपर वाला लॉक लॉक जो खुला है वो नीचे, हाँ नहीं, हाँ इसको।
ਤੇ ਅੱਜ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਚੱਲ ਰਹੀ ਸੀ ਕਾਫੀ ਦਿਨਾਂ ਤੋਂ। ਮੈਨੂੰ ਕੁਛ ਨਾ ਬੇਬੀ ਟਿਊਬ ਦੇ ਵਿੱਚ ਪ੍ਰੋਬਲਮ ਆ ਰਹੀ ਸੀ ਤੇ ਉਹਦੇ ਕਰਕੇ ਮੇਰੇ ਪੇਟ ਦੇ ਵਿੱਚ ਦਰਦ ਹੋ ਰਿਹਾ ਸੀ।
अच्छा,
ਸੋ ਇਸ ਕਰਕੇ ਅੱਜ ਆਪਾਂ ਨੂੰ ਹੋਣਾ ਪਿਆ ਮੈਨੂੰ HOSPITAL ADMIT, ਕਿਉਂਕਿ ਇਹਨਾਂ ਨੇ ਕਹਿਤਾ ਕਿ ਇਸ ਚੀਜ਼ ਦਾ ਅਖੀਰ 'ਤੇ ਰਸਤਾ ਇਹੀ ਹੈ ਕਿ ਆਪਰੇਟ ਕਰਨਾ ਪਊਗਾ ਨਾ। ਤੇ ਫਿਰ ਇਸ ਕਰਕੇ ਮੈਂ ਅੱਜ ਅਸੀਂ ਹੋਏ ਐਡਮਿਟ। ਇੱਧਰ ਦੇਖੋ, ਡਰਿਪਾਂ ਲੱਗੀਆਂ ਪਈਆਂ ਨੇਗੀਆਂ। ਤੇ ਪਹਿਲਾਂ ਤਾਂ ਇਹ ਸੀਗਾ ਕਿ ਨਰਿੰਦਰ ਦੀ ਛੁੱਟੀ ਵੀ ਨਹੀਂ ਹੋਈ ਸੀਗੀ, ਤੇ ਲੇਕਿਨ ਹੁਣ ਤਾਂ ਹੋ ਗਈ।
ਇੱਕ ਡੱਬਾ ਤਾਂ ਬਹੁਤ ਆ, ਖਾ ਲਓ।
ਪਹਿਲਾਂ ਕੀ ਸੀਗਾ, ਇਹਨਾਂ ਦੀ ਮਤਲਬ ਕਿ ਜਿਹੜੀ ਛੁੱਟੀ ਭਰਨ ਵਾਲੀ ਉਹ ਸੀਗੀ, ਔਨਲਾਈਨ ਆਪਾਂ ਭਰਦੇ ਹਾਂ, ਤੇ ਉਹ ਬੰਦ ਆ ਰਹੀ ਸਾਈਟ।
ਉਹ ਉੱਪਰ ਵਾਲਾ ਚੱਕ ਕੇ ਉਹ ਥੱਲੇ ਲੈ, ਇਹ ਦਿਮਾਗ ਦੇਖ ਲੈ।
ਤੇ ਲੇਕਿਨ ਫਿਰ ਇਹ ਕਹਿੰਦੇ ਮੈਂ ਜਦੋਂ ਦਿਨ ਡਿਊਟੀ ਜਾਣਾ ਪਊ ਫਿਰ ਖੋਲ੍ਹੂੰ, ਮਤਲਬ ਕਿ ਉੱਥੇ ਭਰ ਕੇ ਫੋਰਮ ਭਰ ਕੇ ਦੇ ਕੇ ਆਊਂ ਫਿਰ।
ਬਸ, ਸ਼ਾਬਾਸ਼ ਸ਼ਾਬਾਸ਼।
ਲੇਕਿਨ ਹੋ ਗਈ ਤੇ ਹੁਣੇ ਇਹ ਆਏ ਨੇਗੇ ਹਸਪੀਟਲ।
ਦੋਨੇ ਦੋਨੇ ਚੱਕ ਥੱਲੇ
ਤੇ ਰੂਮ ਆਪਣਾ ਇਹ ਰਿਹਾ, ਏਸੀ ਲੱਗਿਆ ਹੋਇਆ, ਟੀ ਵੀ ਲੱਗਿਆ ਹੋਇਆ।
ਰੱਖ ਦੇ, ਹੁਣ ਖਾ ਲਾ।
ਤੇ ਬੱਚਿਆਂ ਨੂੰ ਹੁਣੇ ਲੈ ਕੇ ਆਏ ਆਂਗੇ, ਕਿਉਂਕਿ ਬੱਚੇ ਇਕੱਲੇ ਘਰੇ ਕਿੱਥੇ ਰਹਿਣ।
ਹੁਣ ਆ ਗਈ
ਤੇ ਘਰੋਂ ਕੀ ਬਣਾ ਕੇ ਲੈ ਕੇ ਆਏ ਹੋ?
ਨਾ ਖਿਚੜੀ।
ਖਿਚੜੀ। ਤੇ ਬੱਚੇ ਨੂੰ ਲੱਗੀ ਭੁੱਖ ਤੇ ਆਉਣ ਸਾਰ ਲੱਗ ਗਏ ਖਿਚੜੀ ਖਾਣ। ਥੱਲੇ ਸਿੱਟ ਲਈ ਚਾਦਰ, ਕਿਉਂਕਿ ਇੱਥੇ ਤਾਂ ਇੱਕ ਮੇਰਾ ਬੈੱਡ ਦਿੱਤਾ ਹੋਇਆ ਇਹ ਵਾਲਾ, ਇੱਕ ਬਸ ਇਹ ਦਿੱਤਾ ਹੋਇਆ, ਦੋ ਹੀ ਦੋ ਹੀ ਚੀਜ਼ਾਂ ਦਿੱਤੀਆਂ ਹੋਈਆਂ ਨੇਗੀਆਂ।
ਮੈਂ ਇੱਥੇ ਬਹਿ ਜਾਊਂਗਾ, ਹੋਰ ਕੀ ਆ। ਚੱਲ।
ਤੇ ਇਸ ਕਰਕੇ ਫਿਰ ਆਪਾਂ ਜਿਹੜਾ ਕਿ ਪਤਾ ਜਦੋਂ ਤੱਕ ਤੁਸੀਂ ਗਏ ਹੋਏ ਸੀ ਨਾ, ਮਤਲਬ ਕੋਈ ਹੈ ਹੀ ਨਹੀਂ ਸੀ।
ਹੂੰ
ਹੁਣ ਮੈਂ ਮੈਨੂੰ ਘਬਰਾਹਟ ਹੁੰਦੀ ਆ, ਬੰਦ ਕਮਰਾ ਕਿਵੇਂ ਕਰਕੇ। ਉਹ ਕਹਿੰਦੀ ਬੰਦ ਕਰਦਾ ਤਿੰਨ ਵਾਰ, ਦੋ ਤਿੰਨ ਵਾਰੀ ਕਹਿੰਦੀ ਬੰਦ ਕਰਦਾ। ਮੈਂ ਕਿਹਾ ਨਾ, ਖੁੱਲ੍ਹਾ ਰਹਿਣ ਦੇ। ਮੈਂ ਕਿਹਾ ਮੈਨੂੰ ਕੋਈ ਦੀਂਦਾ ਤਾਂ ਹੈਗਾ ਇੱਥੇ ਆਉਂਦਾ ਜਾਂਦਾ, ਤੇ ਇੱਥੇ ਤਾਂ ਮੈਂ ਬੰਦ ਦੇ ਵਿੱਚ।
ਨਹੀਂ, ਅਸੀਂ ਤਾਂ ਪੰਜ ਵੱਜ ਕੇ ਪੰਜਾਹ ਮਿੰਟ ਤੇ ਰੈਡੀ ਸੀ ਆਉਣ ਨੂੰ।
ਹੂੰ
ਉਦੋਂ ਜਦੋਂ ਅਸੀਂ ਨਿਕਲਣ ਲੱਗੇ, ਉਦੋਂ ਵਾਈਫਾਈ ਵਾਲਾ ਆ ਗਿਆ।
ਹੂੰ
ਉਹਨੇ ਘੰਟਾ ਲਾਤਾ ਵਾਈਫਾਈ। ਪਹਿਲਾਂ ਰੂਟਰ ਜਿਹੜਾ ਲੱਗਿਆ ਸੀਗਾ, ਉਹ ਰੂਟਰ ਚੇਂਜ ਕਰਿਆ, ਫਿਰ ਨੈਟਵਰਕ ਨਹੀਂ ਆ ਰਿਹਾ।
ਹੂੰ।
ਉਹ ਉਹਨਾਂ ਨੇ ਆਈਡੀ ਚੇਂਜ ਕਰੀ, ਦੁਨੀਆ ਭਰ ਦਾ ਡਰਾਮਾ।
ਹੁਣ ਤਾਂ ਅਸੀਂ ਕਿਹਾ ਸੀਗਾ ਵੀ ਘਰੇ ਫੋਨ ਕੀਤਾ, ਘਰ ਦੇ ਵੀ ਕਹਿੰਦੇ ਆ ਨਾ ਸਾਰੇ ਜਣੇ ਵੀ ਕਹਿੰਦੇ ਆ ਜਾਂਗੇ ਅਸੀਂ। ਤੇ ਪਰ ਅਸੀਂ ਕਿਹਾ ਕਿਉਂਕਿ ਨਰਿੰਦਰ ਦੀ ਛੁੱਟੀ ਅੱਠ ਦਸ ਦਿਨਾਂ ਦੀ, ਇਸ ਕਰਕੇ ਅਸੀਂ ਕਿਸੇ ਨੂੰ ਹਜੇ ਤਾਂ ਕਿਹਾ ਨਹੀਂ ਕਿ ਤੁਸੀਂ ਆ ਜਾਓ। ਫਿਰ ਜਦੋਂ ਛੁੱਟੀ ਖਤਮ ਹੋ ਗਈ ਫਿਰ ਦੇਖਾਂਗੇ ਕਿ ਫਿਰ ਬੁਲਾਵਾਂਗੇ। ਤੇ ਬਾਕੀ ਆਪਰੇਸ਼ਨ ਜਿਹੜਾ ਉਹ ਹੋਣਾ ਕੱਲ੍ਹ ਨੂੰ। ਹਜੇ ਤਾਂ ਉਹ ਡਰਿਪ ਵਗੈਰਾ ਲਗਾਈ ਹੋਈ ਆ, ਦੋ ਤਿੰਨ ਪਹਿਲਾਂ ਲਾਤੀਆਂ ਤੇ ਬਹੁਤ ਸਾਰੀਆਂ ਉਹ ਪਈਆਂ ਨੇ ਦਵਾਈਆਂ ਲਿਫਾਫੇ ਦੇ ਵਿੱਚ, ਸਾਰੀਆਂ ਅੱਜ ਰਾਤ ਨੂੰ ਲਾਉਣੀ। ਲਿਫਾਫਾ ਭਰਿਆ ਦਵਾਈਆਂ ਦਾ ਇਹ ਪਿਆ ਗਾ। ਹੁਣ ਸਾਰੀਆਂ ਅੱਜ ਰਾਤ ਨੂੰ ਲੱਗਣਗੀਆਂ, ਕੱਲ੍ਹ ਨੂੰ ਹੋਣੀ ਹੈ ਐਮ ਆਰ ਆਈ। ਅੱਜ ਬਹੁਤ ਸਾਰੇ ਜਿਹੜੇ ਹੈਗੇ ਟੈਸਟ ਕੀਤੇ ਗਏ। ਆਏ ਹੱਸਦੇ ਹੋ, ਮੈਂ ਬਿਮਾਰ ਆ, ਤੈਨੂੰ ਹਾਸੀ ਆਉਂਦੀ ਹੈ।
ਹੂੰ ਬਲੌਗ ਬਣਾਉਣੋਂ ਨਹੀਂ ਹਟਦੀ।
ਕੀ ਪਤਾ ਕੀ ਬਲੌਗ ਹੋਵੇ, ਫਿਰ ਦੇਖ ਲਿਆ ਕਰੀ। ਤੇ ਮੁੜ ਕੇ ਫਿਰ ਪਹਿਲਾਂ ਸਵੇਰੇ ਅਲਟਰਾਸਾਊਂਡ ਕੀਤੀ, ਟੈਸਟ ਵਗੈਰਾ ਸਾਰੇ ਸਾਰਾ ਕੁਛ, ਤੇ ਬਲੱਡ ਐਚ ਬੀ ਵਗੈਰਾ ਸਾਰਾ ਕੁਛ।
ਐਂ ਕਿੱਥੇ ਮਰਦੀ ਬੰਦੇ ਦਾ ਲਹੂ ਪੀ ਕੇ ਮਰੇਗੀ ਤੂੰ।
ਲੜਦਾ ਰਹਿਣਾ ਹਮੇਸ਼ਾ, ਕੀ ਪਤਾ ਹੁਣ ਇਹਦਾ ਕਦੋਂ ਟਾਈਮ ਬੰਦੇ ਦਾ ਆ ਜਾਵੇ, ਪਤਾ ਲੱਗਦਾ।
ਲੈ।
ਤੇ
ਤੇਰੇ ਪਿਓ ਦਾ ਖੂਨ ਪੀ ਕੇ ਇਹ ਮਰੂਗੀ, ਐ ਨਹੀਂ ਮਰਦੀ।
ਤੇ ਇਸ ਕਰਕੇ ਹੁਣ ਪਤਾ ਪਹਿਲਾਂ ਤਾਂ ਮੈਨੂੰ ਨਾ ਇੰਨਾ ਡਰ ਲੱਗਦਾ ਹੁੰਦਾ ਸੀ ਸੂਈ ਤੋਂ, ਟੀਕਾ ਲੱਗੂ, ਇਹ ਲੱਗੂ, ਇਹ ਲੱਗੂ। ਹੁਣ ਕਿੰਨੇ ਵਾਰੀ ਹੋ ਗਿਆ ਤੇ ਮੈਨੂੰ ਨਾ ਆਦਤ ਥੋੜ੍ਹੀ ਜਿਹੀ ਪੈ ਗਈ। ਹੁਣ ਮੈਂ ਇਹ ਸੋਚਦੀ ਹਾਂ, ਮੈਂ ਸੋਚਿਆ ਵੀ ਦੇਖ ਮਤਲਬ ਕਿ ਉਪਿੰਦਰ ਦੀ ਮਾਸੀ ਦੇ ਪੰਜ ਆਪਰੇਸ਼ਨ ਹੋ ਗਏ, ਫਲਾਨੇ ਦਾ ਹੋਇਆ, ਢਿਉਂਕੇ ਦਾ ਹੋਇਆ, ਹੈ ਨਾ। ਵੀ ਦੁਨੀਆ 'ਤੇ ਹੁਣ ਚੱਲ ਜੇ ਬਿਮਾਰੀ ਹੁੰਦੀ ਹੈ ਤਾਂ ਹੁੰਦੀ ਹੈ, ਵੀ ਉਹਦਾ ਇਲਾਜ ਵੀ ਹੁੰਦਾ, ਵੀ ਕੋਈ ਨਾ ਠੀਕ ਹੋ ਜੂ। ਹੁਣ ਮੈਂ ਜੇ ਆਪਦੇ ਮਨ ਨੂੰ ਥੋੜ੍ਹਾ ਜਿਹਾ ਬਣਾਇਆ ਵੀ ਕੋਈ ਨਾ ਦੇਖੀ ਜਾਊ। ਤੇ ਹੁਣ ਇਹਦੇ ਵਿੱਚ ਕੀ ਕਰ ਸਕਦੇ, ਜੇ ਬੰਦੇ ਦੁੱਖ ਆ ਬੰਦਾ ਤਾਂ ਹੀ ਆਪਰੇਸ਼ਨ ਇਹੋ ਜਿਹੀਆਂ ਚੀਜ਼ਾਂ ਕਰਵਾਉਂਦਾ, ਹਸਪਤਾਲ ਆਉਂਦਾ, ਨਹੀਂ ਤਾਂ ਹਸਪਤਾਲ ਆਉਣ ਦੀ ਬੰਦੇ ਨੂੰ ਕਿੱਥੋਂ ਲੋੜ ਹੁੰਦੀ ਹੈ। ਹੈਂ ਐਂ ਤਾਂ ਉਹ ਵਿਚਾਰੀ ਦੇ ਗਈ ਸੀ ਮੈਨੂੰ, ਆਈ ਜਦੋਂ ਮੈਂ ਇੱਥੇ, ਕਹਿੰਦੀ ਰਾਤ ਦਾ ਖਾਣਾ ਤਾਂ ਹੈ ਨਹੀਂ ਗਾ, ਵੀ ਹੈ ਵੀ ਤੁਹਾਨੂੰ ਤਾਂ ਨੋਰਮਲ ਡਾਈਟ ਦੇਣੀ ਹੈ, ਨੋਰਮਲ ਡਾਈਟ ਤਾਂ ਹੁਣ ਹੈ ਨਹੀਂ, ਅਜੇ ਟਾਈਮ ਨਹੀਂ ਗਾ। ਕਹਿੰਦੀ ਇੱਕ ਖਿਚੜੀ ਬਣੀ ਹੋਈ ਹੈ, ਦਲੀਆ ਅਤੇ ਬਿਸਕਿਟ, ਕੀ ਦੇਵਾਂ? ਮੈਂ ਕਿਹਾ ਚੱਲ ਦੇਖ ਲੈ। ਫਿਰ ਉਹ ਖਿਚੜੀ ਦੇ ਕੇ ਗਈ, ਇੱਕ ਚਾਹ ਦਾ ਕੱਪ, ਬਿਸਕਿਟ। ਖਿਚੜੀ ਤਾਂ ਮੈਂ ਤੋਂ ਖਾਧੀ ਨਹੀਂ ਗਈ, ਚਾਹ ਪੀਤੀ, ਬਿਸਕਿਟ ਦੋ ਕੁ ਚਮਚੇ ਖਿਚੜੀ ਦੇ ਖਾਧੇ। ਫਿਰ ਤੋਂ ਛੁੱਟੀ ਕਿਵੇਂ ਹੋ ਗਈ?
ਛੁੱਟੀ ਮੈਂ ਕਹਿ ਤਾ, ਮੈਂ ਕਿਹਾ ਮੈਂ ਨਹੀਂ ਆਉਂਦਾ ਛੁੱਟੀ।
ਕੀ ਹੋਇਆ, ਮੇਰੀ ਹੋ ਗਈ ਡਰਿਪ ਬੰਦ।
ਹੂੰ
ਆਹਾ ਚੱਲੇ ਨਾ, ਮੈਂ ਤਾਂ ਝਾਕੀ ਜਾਵਾਂ, ਚੱਲੇ ਨਾ ਚੱਲੇ ਨਾ, ਭਈ ਮੈਂ ਕਿਵੇਂ ਬੋਲ ਮਾਰਾਂ। ਮੈਨੂੰ ਕਹਿੰਦੀ ਆਹ ਫੋਨ ਜਿਹਾ ਰੱਖਿਆ ਇੱਥੇ ਇੱਕ, ਇੱਥੇ ਪਿਆ ਗਾ, ਕਹਿੰਦੀ ਇਹ ਤੋਂ ਘੰਟੀ ਮਾਰਦੀ।
ਹੂੰ
ਮੈਂ ਇਹਨੂੰ ਵੀ ਦਵਾਇਆ ਤੇ ਭਈ ਇਹ ਤਾਂ ਘੰਟੀ ਪਤਾ ਨਹੀਂ ਉੱਥੇ ਗਈ ਨਹੀਂ, ਉਹਨਾਂ ਤਾਂ ਚੱਕੀ ਨਹੀਂ।
ਹੂੰ
ਭਾਈ ਮੁੜ ਕੇ ਮੈਂ ਡਰਿਪ ਲਾ ਕੇ ਫੇਰ ਮੈਂ ਆਪ ਗਈ ਉੱਥੇ ਵੀ ਮੇਰੀ ਤਾਂ ਡਰਿਪ ਬੰਦ ਹੋ ਗਈ। ਤੇ ਫੇਰ ਉਹ ਆਈ ਤੇ ਫੇਰ ਕਹਿੰਦੀ ਐ, ਮੈਂ ਕਿਹਾ ਤੁਸੀਂ ਆਪ ਥੋੜ੍ਹੇ ਥੋੜ੍ਹੇ ਬਾਅਦ ਟਾਈਮ ਬਾਅਦ ਗੇੜਾ ਮਾਰ ਲਓ, ਤੁਹਾਨੂੰ ਪਤਾ ਵੀ ਮੇਰੇ ਕੋਲ ਕੋਈ ਨਹੀਂ ਹੈਗਾ।
ਸਹੀ ਗੱਲ ਆ।
ਆਪਣਾ ਆ ਗਿਆ ਖਾਣਾ, ਰੋਟੀ, ਸੈਲਡ, ਸਬਜ਼ੀ, ਦਾਲ। ਤੇ ਲੇਕਿਨ ਖਾਣਾ ਇਹਨਾਂ ਦਾ ਵਧੀਆ ਹੁੰਦਾ ਹੈ।
ਚਮਚ ਵੀ
ਚਮਚੇ ਨਹੀਂ ਸੀ ਹੈਗਾ ਗਾ ਚਮਚੇ ਦੇ ਵਿੱਚ ਰੋਟੀ ਨੀਚੇ ਰੱਖਿਆ ਹੋਇਆ ਹੈਗਾ ਚਮਚਾ ਦੇ।
ਹੈਗਾ ਗਾ।
ਇਹਨਾਂ ਤਾਂ ਮੌਜਾਂ ਲੱਗੇ ਪਤਾ ਟੀਵੀ ਦੇਖਣ ਦਾ, ਦੇਖੋ ਸਹੀ, ਆਹ ਦੇਖੀ ਮੈਂ ਪਈ ਆ। ਹਾਂ, ਇਹਨਾਂ ਤਾਂ ਆਪਦਾ ਘਰ ਹੀ ਬਣਾ ਰੱਖਿਆ ਹਸਪਤਾਲ।
ਯੋ ਬਰਸਾਤ
ਹੈ ਮੰਮਾ ਤੇਰੀ ਬਿਮਾਰ ਹੈ, ਤੈਨੂੰ ਭੋਲੀ ਫਿਕਰ ਨਹੀਂ।
ਮੰਮਾ, ਤੁਸੀਂ ਹੁਣ ਸਾਡੇ ਕੋਲ।
ਸਵੈਲਿੰਗ ਆ ਗਈ ਹੈ।
ਹਾਂ।
ਕਿਉਂਕਿ ਸੂਈ ਹੈ ਨਾ ਅੰਦਰ।
ਹਾਂ।
ਸੁੱਜ ਗਿਆ।
ਸੋਈ ਜਾਂਦਾ।
ਹੋਰ ਹੁਣ ਐਡੀ ਵੱਡੀ ਸੂਈ ਹੈ, ਇੰਨੀ ਜਗ੍ਹਾ 'ਚ ਦਰਦ ਹੁੰਦਾ।
ਹੋਰ ਆ ਵੀ ਇੱਥੋਂ ਤੱਕ ਸੀ। ਤੇ ਗਈ ਰਾਤ ਦੇ ਵੱਜ ਚੁੱਕੇ ਨੇ ਗਿਆਰਾਂ ਤੇ ਹਜੇ ਮੇਰੇ ਬੱਚੇ ਆ ਜਿਹੜੇ ਆ ਫਿਰਦੇ ਨੇ ਜਾਗਦੇ। ਇਹਨਾਂ ਨੂੰ ਇਹ ਆ ਕਿ ਮੰਮਾ ਨੂੰ ਦੇਖੀਏ, ਦੇਖਦੇ ਨੇ ਨਾ, ਬਾਰ-ਬਾਰ ਕਹਿੰਦੇ ਮੰਮਾ ਤੁਸੀਂ ਠੀਕ ਹੋ ਜਾਓ, ਠੀਕ ਹੋ ਜਾਓ। ਇਹ ਵਿਚਾਰੇ ਫਿਰਦੇ, ਇਹ ਤਾਂ ਡਾਂਸ ਕਰਦੇ ਨੇ ਲੈ ਇੱਥੇ ਹਸਪਤਾਲਾਂ ਦੇ ਵਿੱਚ ਆ ਕੇ। ਤੇ ਇਹ ਹਜੇ ਫਿਰਦੇ ਨੇ। ਆ ਜਿਹੜਾ ਬੰਦਾ ਮੇਰੇ ਕੋਲੇ ਆਇਆ ਨਾ, ਇਹਨੂੰ ਕੁਛ ਨਹੀਂ ਪਤਾ, ਪਾਈ ਮਰੀ ਜਾਂਦਾ ਘਰਾੜੇ।
ਹੋਰ ਕਿਹਦਾ ਕਰੀਏ?
ਦੋ ਵਾਰੀ ਨਰਸ ਆ ਕੇ ਮੁੜ ਗਈਆਂ, ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਨਰਸ ਆ ਕੇ ਮੁੜ ਗਿਆ। ਇਹ ਪਿੰਦਰ
ਤੁਹਾਡਾ ਦੇਖਭਾਲ ਰੱਖਣ ਲਈ ਆਏ ਹਾਂ।
ਹੈ
ਅਸੀਂ ਤੁਹਾਡੀ ਦੇਖਭਾਲ ਰੱਖਣ ਲਈ ਆਏ ਹਾਂ।
ਧਿਆਨ ਰੱਖ ਲਿਆ ਵੀ ਪਾਪਾ ਤਾਂ ਨਹੀਂ ਰੱਖ ਪਾਉਣਗੇ ਹੈ।
ਦੇਖੋ, ਗੱਲ ਤਾਂ ਸੁਣੋ। ਪਾਪਾ ਨੇ ਕਿਹਾ ਸੀਗਾ ਕੱਲ ਜਦ ਜਾਣਗੇ ਨਿਮਰਤ ਨਾਲ।
ਕੀ ਹੋਇਆ ਰਾਤ ਨਾ, ਮਤਲਬ ਕਿ ਮੇਰੇ ਡ੍ਰਿਪ ਖਤਮ ਹੋ ਗਿਆਰਾਂ ਵਜੇ, ਤੁਸੀਂ ਤਾਂ ਸੌਂ ਗਏ ਸੀ। ਉਹ ਪਿੰਦਰ ਕਹਿ ਕੇ ਆਏ ਫਿਰ ਵੀ ਉਹ ਕਰ ਦੋ, ਖਤਮ ਹੋ ਗਈ। ਹੁਣ ਮੈਂ ਸੰਦੀਪ ਦੀ ਮਾਂ ਨੂੰ ਦੱਸਿਆ, ਉਹ ਮੈਨੂੰ ਕਹਿੰਦੀ ਜਿਹੜੀ ਆ ਆਹ ਹੁੰਦੀ ਹੈ ਨਾ, ਕਹਿੰਦੀ ਟੌਣੀ ਜਿਹੀ, ਕਹਿੰਦੀ ਇਹਨੂੰ ਘੁਮਾ ਦਿਆ ਕਰ ਇੱਥੋਂ, ਕਹਿੰਦੀ ਬੰਦ ਹੋ ਜਾਂਦੀ ਹੈ।
ਬੰਦ ਹੋ ਬੰਦ ਹੋ ਜਾਂਦਾ।
ਉਹ ਹਸਪਤਾਲਾਂ 'ਚ ਰਹਿ ਕੇ ਆਪ ਅੱਧੀ ਡਾਕਟਰ ਨਹੀਂ ਬਣੀ ਫਿਰਦੀ ਹੈਗੀ। ਇਹਨੇ ਇੰਨੇ ਤਾਂ ਹੀ ਜਾਂਦੀ ਹੈ, ਕਹਿੰਦੀ ਇੱਥੋਂ ਬੰਦ ਹੋ ਜਾਂਦੀ ਹੈ, ਇਹਨਾਂ ਨੂੰ ਆ ਜਾਣਗੇ। ਹੈਂ,
ਹੂੰ।
ਸਹੀ ਗੱਲ ਹੈ ਉਹਨਾਂ ਦੀ। ਹਾਏ ਮੇਰੇ ਤਾਂ ਹੱਥ ਵੀ ਇੰਨਾ ਸੁੱਜ ਗਿਆ ਦੇਖ। ਚਲ ਆਹ ਹਟਵਾਤੀ ਥੋੜ੍ਹੀ ਜਿਹੀ। ਕਿੰਨੀ ਮੋਟੀ ਸੂਈ ਹੁੰਦੀ ਹੈ ਦੇਖੋ, ਹਨਾ? ਹੈਂ, ਦੇਖ ਕਿੰਨੀ ਮੋਟੀ ਹੁੰਦੀ ਹੈ, ਕਿੰਨੀ ਉਹ ਬਣ ਗਿਆ ਵਿੱਚ।
ਹੂੰ।
ਹੁਣ ਦੁਬਾਰੇ ਆ ਕੇ ਲਾਉਣਗੇ ਕਿਉਂਕਿ ਐਮ ਆਰ ਆਈ ਉਹ ਕਹਿੰਦੇ ਕਰਵਾਇਆ ਪਹਿਲਾਂ, ਆ ਕੇ ਲਾ ਦਾਂਗੇ, ਕਹਿੰਦੇ ਥੋੜ੍ਹਾ ਰਿਲੈਕਸ ਹੋ ਜੂ ਹੱਥ। ਹੱਥ ਵੀ ਪੂਰਾ ਸੁੱਜ ਗਿਆ।
ਹੂੰ।
ਬੋਲ, ਮੇਰੇ ਨਾਲ ਲੜਾਈ ਹੁਣ ਕਰੇਗਾ? ਆਈਂ ਕਹਿਣਾ ਹੁੰਦਾ ਤੂੰ ਜਦ ਮੈਂ ਤਕਲੀਫ ਚ ਹੁੰਦੀ ਆ, ਬਾਅਦ ਚ ਫਿਰ ਉਹੀ ਚੱਜ ਰੱਖਦਾ।
ਨਹੀਂ ਕਰਦਾ।
ਹਾਂ, ਆਹ ਜਿਹੜੇ ਦੁੱਖ ਤਕਲੀਫਾਂ ਹੁੰਦੀਆਂ ਨਾ, ਜਦੋਂ ਬੰਦੇ ਲੜਾਈ ਕਰਨ ਦਾ ਮੂਡ ਹੋਵੇ, ਉਹਨਾਂ ਨੂੰ ਯਾਦ ਕਰ ਲਏ ਮੇਰੇ ਲਈ ਕੀ ਕੀ ਕੁਛ ਸਹਿੰਦੀ ਆ, ਬਸ ਫਿਰ ਲੜਾਈ ਆਪੇ ਨਹੀਂ ਹੁੰਦੀ। ਦੋ ਸ਼ਬਦ ਮੈਨੂੰ ਬੋਲਣ ਦਾ ਮੌਕਾ ਦੇ ਦਿਆ ਕਰ ਵੀ ਹਾਂ ਕੋਈ ਨਾ, ਇਹਦਾ ਵੀ ਮਨ ਕਰਦਾ ਬੋਲਣ ਦਾ, ਇਹਨੂੰ ਵੀ ਗੁੱਸਾ ਆਉਂਦਾ।
ਹੂੰ।
ਅੱਜ ਨਿਮਰਤ ਰੋਈ ਕਾਹਤੋਂ ਜਾਂਦਾ ਸੀ ਹੈਂ? ਅੱਜ ਇਹ ਛੱਡਿਆ ਸੁਬਾਹ ਸੁਬਾਹ, ਕਿਉਂਕਿ ਰਾਤ ਤਾਂ ਉਰੇ ਸੀ ਨਾ ਬੱਚੇ, ਤੇ ਸੁਬਾਹ ਪੰਜ ਵਜੇ ਛੱਡਿਆ ਇਹ ਉੱਠ ਕੇ।
ਮੰਮਾ ਤਾਂ ਜਾਣਾ।
ਤੇ ਘਰੇ ਅਸੀਂ ਜਾਣਾ ਸੀ ਐਮ ਆਰ I ਦੀ ਜਲਦੀ, ਪਰ ਲੇਟ ਜਾਣਾ ਗਾ ਇਸ ਹੈ ਨਾ ਹੁਣ ਕਹਿੰਦੇ, ਤੇ ਨਹੀਂ ਤਾਂ ਅਸੀਂ ਨਹੀਂ ਛੱਡ ਕੇ ਆਉਂਦੇ, ਤੇ ਪਰ ਉਹਨਾਂ ਘਰੇ ਛੱਡਿਆ ਦਾ ਤੇ ਉਹ ਵਿਚਾਰੀ ਰੋਈ ਜਾਂਦੀ ਸੀ। ਅੱਜ ਜੀਅ ਨਹੀਂ ਲੱਗਦਾ ਸੀ ਉਹਦਾ ਮੰਮਾ ਵੀ ਨਾ। ਹੈਂ,
ਮੈਂ ਨਹੀਂ ਜਾਊਂਗਾ।
ਜਾਊਂਗੀ ਉਹਨੂੰ ਜਦੋਂ ਮੈਂ ਆ ਗਈ ਨਾ ਐਮ ਆਰ I ਕਰਵਾ ਕੇ, ਉਹਨੂੰ ਲੈ ਆਏ ਹੈਂ, ਉਦੋਂ ਉਹਨਾਂ ਨੂੰ ਇੱਥੇ ਹੀ ਲੈ ਆਏ, ਕੋਈ ਨਾ ਇੱਥੇ ਦੇਖ ਲੈਣਗੇ ਟੀ ਵੀ, ਪੰਜ ਮਿੰਟਾਂ ਰਸਤੇ ਹੀ ਹੈਗਾ, ਜਾ ਕੇ ਬਸ ਉਹਦੀ ਲੈ ਆਏ। ਉਹਨਾਂ ਦਾ ਵੀ ਇਕੱਲਿਆਂ ਦਾ ਜੀਅ ਜਿਹਾ ਤਾਂ ਲੱਗਦਾ ਨਹੀਂ, ਵਿਚਾਰੇ ਕੀ ਕਰਨ ਸਾਰਾ ਦਿਨ।
ਲੈ ਆਉਂਗਾ।
ਹੋਰ ਫੋਨ ਅੱਜ ਫੋਨ
ਜਾਵਾਂ ਫਿਰ ਮੈਂ ਮਾੜਾ ਜਿਹਾ ਕਹਾ ਇਹਨਾਂ ਨੂੰ, ਇਹਨਾਂ ਨੇ ਆਪਣੇ ਆਪ ਨਹੀਂ ਕੁਛ ਕਰਨਾ।
ਹੋਰ ਕਹੂਗਾ ਕਿਹੜਾ ਟਾਈਮ? ਸੱਤ ਵਜੇ ਦਾ ਟਾਈਮ ਦਿੱਤਾ।
ਮਨ ਕਰਨੀ ਗੱਲ, ਵੀਡੀਓ ਕਾਲ ਲਾਵਾਂ? ਹੈਂ, ਰੋਇਆ ਕਿਉਂ ਆ?
ਹੈਂ? ਰੋਂਦੇ ਥੋੜਾ ਹੁੰਦੇ ਆ, ਫਿਰ ਕੀ ਹੋ ਗਿਆ? ਮੰਮਾ ਆ ਜੂਗੀ ਅੱਜ ਘਰ। ਹੈਂ? ਰੋਂਦੇ ਨਹੀਂ ਹੁੰਦੇ। ਮੇਰਾ ਤਾਂ ਸ਼ੇਰ ਪੁੱਤ ਨਹੀਂ ਮੇਰਾ ਸੋਹਣਾ? ਹੂੰ, ਗੁੱਡ ਪੁੱਤ ਨਹੀਂ ਮੇਰਾ? ਕੀ ਹੋਇਆ? ਹੋਇਆ ਕੀ ਹੈ ਫਿਰ, ਦੱਸ ਤਾਂ ਦੇ ਮੈਨੂੰ। ਹੈਂ? ਹੈਂ? ਕੀ ਮੰਮਾ? ਕੋਈ ਨਹੀਂ, ਮੰਮਾ ਆ ਜੂਗੀ, ਠੀਕ ਹੈ? ਮੈਂ ਲੈ ਆਉਂਗਾ ਫਿਰ, ਮੈਂ ਆ ਜਾਊਂਗਾ, ਤੈਨੂੰ ਲੈ ਜਾਊਂਗਾ ਗੱਡੀ 'ਚ, ਠੀਕ ਹੈ? ਇੱਕ ਵਾਰ ਟੈਸਟ ਕਰਾ ਲਿਆਵਾਂ ਮੈਂ, ਫਿਰ ਮੈਂ ਆ ਕੇ ਤੈਨੂੰ ਲੈ ਜਾਊਂਗਾ।
ਐਮ ਆਰ I ਦੇ ਵਿੱਚ ਜਦੋਂ ਹੋਈ ਬਈ, ਕਮਜ਼ੋਰ ਦਿਲ ਵਾਲਿਆਂ ਦਾ ਕੰਮ ਨਹੀਂ ਹੈਗਾ, ਬਹੁਤ ਡਰ ਲੱਗਦਾ ਉਹਦੇ ਅੰਦਰ। ਪਤਾ ਕਿਹੋ ਜਿਹੀਆਂ ਆਵਾਜ਼ਾਂ ਆਉਣ ਪਾਸੇ ਬੰਦਾ ਨਾ ਮੈਂ ਤਾਂ ਸੋਚ ਕੇ ਪਤਾ ਐ ਵਾ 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 ਰ ਰ ਰ ਰ ਰ, ਗਾਲਾ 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 ਖਾਲਾ ਖਾਲਾ ਖਾਲਾ, ਇਹ ਖਾਲਾ ਖਾਲਾ ਖਾਲਾ, ਰਾੜਾ ਰਾੜਾ।
ਕੀ ਗਾਲਾਂ ਖਾਣਾ? ਪੰਜਾਬੀ ਦਾ ਐਕਸੈਂਟ।
ਮਤਲਬ ਮੈਨੂੰ ਸੁਣ ਰਿਹਾ ਸੀ ਇਹ ਚੀਜ਼ਾਂ ਤੇ ਉਹ ਜਿਵੇਂ ਟ੍ਰੇਨ ਚੱਲਦੀ ਹੈ ਨਾ, ਵਿੱਚੋਂ ਐਂ ਮਤਲਬ ਹਿੱਲ ਵੀ ਰਹੀ ਸੀ ਤੇ ਉੱਪਰੋਂ ਮਤਲਬ ਇਹੋ ਜਿਹੀਆਂ ਆਵਾਜ਼ਾਂ ਆ ਰਹੀਆਂ ਸੀ, ਅਜੀਬ ਜਿਹੀਆਂ ਆਵਾਜ਼ਾਂ ਵਿੱਚ ਹੀ ਕਰਦੇ ਟੀ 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 ਖੁੜ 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 ਖੁੜ।
ਦੁੰ ਦੁੰ।
ਬਾਈ ਬਹੁਤ ਆਵਾਜ਼ਾਂ। ਮੇਰਾ ਤਾਂ ਨਾ ਮੈਨੂੰ ਤਾਂ ਇਹ ਹੋ ਗਿਆ ਵੀ ਅੱਧੇ ਟਾਈਮ ਤੋਂ ਮੈਂ ਤਾਂ ਆਪਣੇ ਆਪ ਬਾਹਰ ਨਿਕਲ ਕੇ ਬਹਿ ਜਾ। ਉਹ ਤਾਂ ਮੈਨੂੰ ਬੰਦ ਕਰਕੇ ਕਮਰੇ 'ਚ ਬਾਹਰ ਲੈ ਗਈ ਤੇ ਨਾ ਪੰਦਰਾਂ ਮਿੰਟ ਰੱਖਿਆ ਉਹ ਮਸ਼ੀਨ 'ਚ, ਤੇ ਮੈਂ ਤਾਂ ਇਕੱਲੀ ਡਰ ਗਈ। ਤੇ ਉਹ ਮੈਂ ਕਿਹਾ ਹਾਏ, ਐਮ ਆਰ I ਕਰਵਾਉਣੀ ਵੀ ਕਿਹੜਾ ਸੌਖੀ ਹੈ ਯਾਰ। ਚੱਲ ਹੁਣ ਦੁੱਖ ਤਾਂ ਨਹੀਂ ਲੱਗਦਾ ਕੋਈ, ਐ ਵਿੱਚ ਬਸ ਸਿੱਧੇ ਪਏ ਰਹਿਣਾ।
ਹਾਂ, ਅਜੀਬ ਹੁੰਦਾ ਨਾ ਨਾਲੇ।
ਪਰ ਕੋਈ ਹੈ ਹੀ ਨਹੀਂ ਸੀ ਕਮਰੇ 'ਚ, ਨਿੱਕਾ ਜਿਹਾ ਕਮਰਾ, ਕਮਰਾ ਵੀ ਉਹਨਾਂ ਨੇ ਬੰਦ ਕਰਤਾ ਤੇ ਉੱਤੋਂ ਕਮਰਾ ਬੰਦ ਕਰਕੇ ਬਾਹਰ ਵਗ ਗਈ ਉਹ, ਤੇ ਕੋਈ ਵੀ ਕੋਲੇ ਨਾ। ਤੇ ਮੈਂ ਤਾਂ ਮੇਰੇ ਤਾਂ ਜੀ ਕਰੇ ਮੈਂ ਅੱਧੇ ਚਲੋ ਬਾਹਰ ਨਿਕਲ ਜਾ, ਜਿੰਨੀ ਹੋ ਗਈ ਬਹੁਤ ਅਲਟਰਾਸਾਊਂਡ। ਫੇਰ ਮੈਂ ਕਿਹਾ ਉਨੇ ਮਿੰਟ ਫੇਰ ਪਾਉਣਗੇ ਦੁਬਾਰੇ, ਹੈ ਨਾ। ਤੇ ਫਿਰ ਮੈਂ ਮਸਾਂ ਤਾਂ ਬੈਠੀ ਰਹੀ ਬਈ। ਉਹ ਤਾਂ ਗਲਤ ਗੱਲ ਆ, ਬਹੁਤ ਔਖਾ ਡਰ ਲੱਗਦਾ ਗਾ, ਬਹੁਤ ਔਖਾ ਮਾੜਾ।
ਉਹਦਾ ਰਵਾਲ ਲੱਤਾਂ ਹੁੰਦੀ ਮਸ਼ੀਨ ਦੀ।
ਉਹ ਇਹੋ ਜਿਹੀ ਮਸ਼ੀਨ ਆਏ ਗੋਲ, ਉਹਦੇ ਵਿੱਚ ਐ ਬੰਦੇ ਨੂੰ ਆਹ ਜਿਵੇਂ ਬੈੱਡ ਆ, ਬੈੱਡ ਦੇ ਉੱਪਰ ਦੀ ਮਸ਼ੀਨ ਹੋਵੇ ਸਮਝੇ, ਤੇ ਫਿਰ ਇਹਦੇ ਵਿੱਚ ਜੇ ਉਹਦੇ ਵਿੱਚ ਉਹ ਆਵਾਜ਼ਾਂ ਕਰਦੀ ਹੈ, ਮਤਲਬ ਕਿ ਆਪਣੀ ਪੂਰੀ ਬੋਡੀ ਨੂੰ ਸਕੈਨ ਕਰਦੀ ਹੈ, ਤੇ ਉਹ ਇੰਨੀ ਇੰਨੀ ਚੀਜ਼ ਦੀ ਪੀਸ ਲੈਂਦੀ ਹੈ, ਹਰ ਚੀਜ਼ ਦਾ photo click, photo click, photo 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 ਐਵੇਂ।
ਸਕੈਨ ਕਰ। ਫੋਟੋ ਵੀ ਲੈਂਦੀ ਹੈ?
ਤੇ ਫੋਟੋ ਹੀ ਲੈਂਦੀ ਆ ਉਹ, ਫੇਰ ਹੀ ਪਤਾ ਲੱਗਦਾ। ਅਲਟਰਾਸਾਊਂਡ ਫੋਟੋ ਹੀ ਤਾਂ ਹੁੰਦੀ ਹੈ ਸਰੀਰ ਦੇ ਅੰਦਰ ਦੇ ਭਾਗਾਂ ਦੀ। ਲੀਕ ਵੀ ਕਰਦੀ ਉਹ ਇਹ ਕੌੜਾਂ ਦੇ ਇੰਨੇ ਅਲਟਰਾਸਾਊਂਡ ਹੋ ਗਏ ਸੀ, ਪਤਾ ਇਹਨੂੰ ਕਿਸੇ ਨੇ ਨਹੀਂ ਦੱਸਿਆ।
ਅੰਦਰੋਂ ਕਿਵੇਂ?
ਡਾਕਟਰ ਲਿਖਦੇ ਵੀ ਪੰਦਰਾਂ ਦਿਨਾਂ ਬਾਅਦ ਅਲਟਰਾਸਾਊਂਡ, ਵੀਹ ਦਿਨਾਂ ਬਾਅਦ ਇਹ ਕਰਾਈ ਗਈ, ਇਹਨੂੰ ਕਿਹੜਾ ਪਤਾ। ਫਿਰ ਇਹ ਜਦੋਂ ਗਈ ਨਾ ਤਪੇ ਦਵਾਈ ਲੈਣ, ਉਹਨੇ ਦੱਸਿਆ, ਕਹਿੰਦਾ ਅਲਟਰਾਸਾਊਂਡ ਇਹ ਚੀਜ਼ ਹੈ, ਜਿਵੇਂ ਆਪਾਂ ਗੁਬਾਰਾ ਭਰ ਲੈਂਦੇ ਹਾਂ ਉਹ 'ਚ ਹਵਾ, ਤੇ ਬਾਅਦ ਵਿੱਚ ਜਦੋਂ ਆਪਾਂ ਛੱਡਦੇ ਹਾਂ ਉਹ ਕਿਹੋ ਜਿਹਾ ਹੋ ਜਾਂਦਾ, ਆਪਣੀਆਂ ਜਿਹੜੀਆਂ ਆਹ ਨੇ ਨਾ ਵੀ ਇਹ ਫੁੱਲ ਜਾਂਦੀਆਂ ਨੇ ਨਾੜਾਂ, ਤੇ ਇਹ ਖਰਾਬ ਵੀ ਕਰਦੀਆਂ ਨੇ ਬੰਦੇ ਨੂੰ। ਉਹਦੇ ਵਿੱਚ ਮਸ਼ੀਨ 'ਚ ਕੀ ਕੁਛ ਹੋਇਆ, ਉਹ ਕਿਵੇਂ ਬੋਡੀ ਨੂੰ ਚੈੱਕ ਕੀਤਾ, ਰੱਬ ਹੀ ਜਾਣਦਾ। ਇੱਥੇ ਪਿਆ ਦਾ ਨਹੀਂ ਕੱਟਦੇ, ਰੂਮ 'ਚ ਲੈ ਕੇ ਜਾਣਗੇ ਫੇਰ ਢਿੱਡ ਕੱਟਣ।
ਨਹੀਂ, ਕੱਟ ਕੇ।
ਤਿਆਰ ਕਰੋ।
ਹਾਂ, ਕਰਕੇ ਦੇਖ ਕੇ ਆ ਗਏ। ਤੇਰਾ ਜੀ ਲੱਗ ਗਿਆ ਸੀ ਘਰੇ?
ਅੱਜ ਅੱਜ ਵੀ ਇੱਥੇ ਬਣਾਵਾਂਗੇ ਨਾ।
ਮੰਮਾ ਬਿਨਾਂ ਜੀ ਲੱਗਿਆ ਸੀ ਕਿ ਨਹੀਂ?
ਨਾ।
ਨਹੀਂ ਲੱਗਿਆ ਹੈ? ਤੂੰ ਦੱਸ ਵੇ ਪੁੱਤ, ਤੇਰਾ ਤਾਂ ਲੱਗਿਆ ਹੋਊਗਾ ਪੱਕਾ ਹੈ। ਕੀ ਕੀ ਖਾਧਾ ਘਰੇ?
ਕੇਕ ਖਾਇਆ ਇਹਨੇ।
ਕੇਕ ਕਿੱਥੋਂ ਲਿਆਂਦਾ?
ਤਾਂ ਨਾ ਕੀ ਕਹਿੰਦੇ ਸੀ, ਛੋਲੇ ਖਾਏ,
ਬੋਲ।
ਛੋਲੇ
ਭਟੂਰੇ।
ਨਹੀਂ, ਉਹ ਕੇਕ ਬਣਾਇਆ ਸੀ।
ਆਈ ਨੇ ਬਣਾਇਆ ਸੀ ਕੱਲੇ ਉਹਨੇ ਦੋ ਚਮਚੇ।
ਤੈਨੂੰ ਕਿਹਾ ਸੀ ਘਰੇ ਗੈਸ ਨਹੀਂ ਚਲਾਉਣਾ ਤਾਂ
ਗੈਸ
ਤੂੰ ਕਹਿ ਰਹੀ ਸੀ, ਪਾਪਾ ਨੇ ਕਿਹਾ।
ਉਹ ਨਾ ਕੀ ਕਹਿੰਦੇ ਸੀ, ਉਹ ਅੰਬ ਵੀ ਖਾਏ।
ਹੈ। ਤੈਨੂੰ ਕਿਹਾ ਸੀ ਨਾ ਅਸੀਂ ਘਰੇ ਨਹੀਂ ਤਾਂ ਗੈਸ
ਕੀ ਕਹਿੰਦਾ ਨਿਮਰਤ, ਪਾਪਾ ਨੇ ਕਿਹਾ?
ਹਾਂ।
ਐ ਐ ਕਰਕੇ ਮੈਂ ਪਾਪਾ ਨੇ ਕਿਹਾ ਸੀ ਗੈਸ ਚਲਾ ਕੇ ਕੇਕ ਬਣਾਉਣਾ, ਐ ਕਿਹਾ।
ਹਾਂ।
ਮੈਂ ਕਿਹਾ ਸੀ ਪਾਪਾ ਨੇ ਕਰਨਾ, ਐ ਕਿਹਾ ਸੀ ਮੂੰਗੀ ਦਾਲ ਕਰਨੀ, ਬਾਕੀ ਕੰਮ ਤੁਸੀਂ ਕੀਤਾ, ਐ ਕਿਹਾ।
ਫੇਰ ਬਾਕੀ ਦਾ ਕਾਹਤੇ ਕਰਿਆ? ਮੈਂ ਮੂੰਗੀ ਦਾਲ ਗਿਆ ਸੀ ਮਾੜੀ ਜੀ।
ਵੀ ਦਾਲ ਗਰਮ ਕਰਕੇ ਰੋਟੀ ਖਾ ਲਈ। ਅੱਗੇ ਤੋਂ ਜੇ ਗੈਸ ਚੱਲੇ ਤੇ ਮੈਨੂੰ ਪਤਾ ਲੱਗ ਗਿਆ, ਹਿਸਾਬ ਲੱਗ ਜਾਂਦਾ।
ਚੰਗਾ, ਸੌਰੀ।
ਮੰਮੀ ਨੇ ਕੇਕ ਬਣਾਇਆ, ਮੈਨੂੰ ਕੱਲੇ ਥੋੜੇ ਥੋੜੇ ਚਾਹੀਦੇ।
ਇਹਨੇ ਆਪਣਾ ਬਿਸਕੁਟ ਨਹੀਂ ਦਿੱਤਾ, ਮੈਂ ਮੇਰੇ ਬਿਸਕੁਟ ਦਿੱਤੇ,
ਤੇ ਫਿਰ ਆਪਦੇ ਤਾਂ ਖਾ ਗਈ।
ਆ ਮੈਨੂੰ ਮੈਂ ਇਹਨੂੰ ਇੱਕ ਪੀਸ ਦਿੱਤਾ ਸੀ ਪੂਰਾ।
ਆਪਦੇ ਖਾ ਗਈ।
ਇੱਕ ਬਿਸਕਟ ਨਾਲ ਤਾਂ ਕੁਛ ਨਹੀਂ ਬਣਦਾ।
ਨਹੀਂ ਨਹੀਂ, ਇੱਕ ਦਿੱਤਾ ਸੀ, ਅੱਧਾ ਦਿੱਤਾ ਸੀ ਮੈਂ ਇਹਨੂੰ।
ਉਹੀ ਤਾਂ ਤਾਂ ਮੈਨੂੰ ਇੱਕ ਚਮਚਾ ਭਰ ਕੇ ਤੇ ਇੱਕ ਅੱਧਾ ਦੇ ਦਿੱਤਾ, ਹੋ ਗਿਆ।
ਤੇ ਤੇ ਨਹੀਂ, ਪੂਰਾ ਨਹੀਂ ਦਿੱਤਾ, ਐਂ ਬਾਪ ਨੇ ਦਿੱਤਾ, ਕਹਿੰਦਾ ਮਾੜਾ ਜਿਹਾ ਦਿੱਤਾ ਇੰਨਾ ਕੁ।
ਚਮਚਾ ਭਰਿਆ ਹੋਇਆ।
ਠੀਕ ਹੈ ਮੈਡਮ।
आप अंकल बार बार हाथ मोड़ लेते हो। बताओ, आप मेरी बात ही नहीं मानते हो, मैं क्या करूं?
आप आप मेरी।